ਲਓ ਵੀ ਸੰਗਤੇ, ਕਹਾਣੀ ਭਰਨ ਲੱਗਿਆਂ। ਕਹਾਣੀ ਦੇ ਵਿੱਚ ਗੱਲ ਹੋਊਗੀ ਵੀ ਜੇ ਬੰਦਾ ਬਾਹਲਾ ਚੰਗਾ ਹੋਵੇ ਤਾਂ ਮਾੜੇ ਬੰਦੇ ਨੂੰ ਵੀ ਚੰਗਾ ਬਣਾ ਦਿੰਦਾ ਹੈ। ਤੇ ਗੱਲ ਹੈ ਇੱਕ ਪਿੰਡ ਦੀ, ਜਿੱਥੇ ਇੱਕ ਬਾਬਾ ਭਾਰਤੀ ਨਾਂ ਦਾ ਇੱਕ ਫਕੀਰ ਰਹਿੰਦਾ ਸੀ। ਤੇ ਜਿਵੇਂ ਕਹਿੰਦੇ ਹੁੰਦੇ ਨੇ, ਖੇਤਾਂ ਨੂੰ ਦੇਖ ਕੇ ਕਿਸਾਨ ਖੁਸ਼ ਹੁੰਦਾ ਹੈ ਤੇ ਮਾਂ ਆਪਦੇ ਬੱਚੇ ਨੂੰ, ਇਸੇ ਤਰ੍ਹਾਂ ਹੀ ਉਹ ਜਿਹੜਾ ਬਾਬਾ ਭਾਰਤੀ ਸੀ, ਆਪਦੇ ਘੋੜੇ ਨੂੰ ਦੇਖ ਕੇ ਖੁਸ਼ ਹੁੰਦਾ ਸੀ। ਤੇ ਜਦੋਂ ਵੀ ਉਹਦਾ ਪਰਮਾਤਮਾ ਦੇ ਭਜਨ ਤੋਂ ਸਮਾਂ ਨਿਕਲਦਾ, ਤਾਂ ਉਹ ਸਾਰਾ ਬਾਕੀ ਬਚਦਾ ਸਮਾਂ ਆਪਦੇ ਉਹ ਘੋੜੇ ਨੂੰ ਸਮਰਪਿਤ ਕਰ ਦਿੰਦਾ। ਉਹ ਘੋੜਾ ਬਹੁਤ ਜ਼ਿਆਦਾ ਸੋਹਣਾ ਸੀ ਤੇ ਬਹੁਤ ਜ਼ਿਆਦਾ ਤਾਕਤਵਰ ਸੀ। ਤੇ ਉਹਦੀ ਉਹ ਘੋੜੇ ਦੀ ਗੱਲਬਾਤ ਸਾਰਾ ਇਲਾਕਾ ਕਰਦਾ ਸੀ ਵੀ ਨਾ ਤਾਂ ਉਹੋ ਜਿਹਾ ਕੋਈ ਘੋੜਾ ਆਪਣੇ ਨੇੜੇ ਤੇੜੇ ਹੈਗਾ ਹੈ ਤੇ ਨਾ ਉਹੋ ਜਿਹਾ ਕੋਈ ਹੋਵੇ। ਹਰੇਕ ਇਹੀ ਗੱਲ ਕਹਿੰਦਾ ਸੀ। ਤੇ ਬਾਬਾ ਭਾਰਤੀ ਉਹਨੂੰ ਸੁਲਤਾਨ ਕਹਿ ਕੇ ਬੁਲਾਉਂਦਾ ਸੀ ਤੇ ਆਪਦੇ ਹੱਥ ਨਾਲ ਸਾਰਾ ਉਹਦਾ ਖਰਖਰਾ ਕਰਨਾ, ਨਵ੍ਹਾਉਣਾ ਧਵਾਉਣਾ ਤੇ ਦਾਣਾ ਪਾਣੀ ਉਹਨੂੰ ਸਾਰਾ ਬਹੁਤ ਪਿਆਰ ਨਾਲ ਜਾਣੀ ਉਹਦੀ ਪਾਲਣਾ ਕਰਦਾ ਸੀ। ਤੇ ਉਹ ਪਿੰਡ ਤੋਂ ਬਾਹਰ ਇੱਕ ਛੋਟੇ ਜਿਹੇ ਮੰਦਰ ਵਿੱਚ ਹੀ ਰਹਿੰਦਾ ਸੀ ਤੇ ਉੱਥੇ ਹੀ ਭਗਵਾਨ ਦਾ ਭਜਨ ਕਰਨਾ। ਪਰ ਹੁਣ ਉਹਦਾ ਉਹਦੇ ਨਾਲ ਮੋਹ ਇੰਨਾ ਬਣ ਗਿਆ ਸੀ ਵੀ ਭਜਨ ਦੇ ਵਿੱਚ ਵੀ ਉਹਨੂੰ ਉਹਦਾ ਖਿਆਲ ਰਹਿੰਦਾ, ਵੀ ਉੱਧਰ ਉਹਦਾ ਸੁਰਤ ਰਹਿਣੀ ਤੇ ਇੱਕ ਮਿੰਟ ਵੀ ਉਹਦੇ ਬਿਨਾਂ ਕੱਟਣਾ ਉਹਨੂੰ ਔਖਾ ਲੱਗਦਾ। ਤੇ ਆਥਣ ਵੇਲੇ ਜਦੋਂ ਉਹ ਉਹਦੇ ਤੇ ਚੜ੍ਹ ਕੇ 10 ਮੀਲ ਦਾ ਗੇੜਾ ਲਾਉਂਦਾ, ਫੇਰ ਉਹਦੇ ਮਨ ਨੂੰ ਚੈਨ ਆ ਜਾਂਦਾ। ਪਰ ਜਿਹੜੇ ਲੋਕ ਸੀ ਪਿੰਡ ਦੇ, ਉਹ ਜਦੋਂ ਉਹਨੂੰ ਤੁਰਦਾ ਦੇਖਦੇ ਮੋਰ ਵਾਂਗੂ, ਤਾਂ ਉਹਨਾਂ ਦੀ ਨੀਤ ਵਿਗੜ ਜਾਂਦੀ। ਤੇ ਉਹਦਾ ਇੰਨਾ ਪ੍ਰੇਮ ਦੇਖ ਕੇ ਵਿੱਚ ਪਿੰਡ ਦੇ ਲੋਕ ਕਹਿ ਦਿੰਦੇ ਵੀ ਜਾਨਵਰ ਨੂੰ ਇਹਨੇ ਰੱਬ ਹੀ ਬਣਾ ਰੱਖਿਆ ਹੈ। ਪਰ ਜਿਹੜਾ ਉਹ ਬਾਬਾ ਸੀ, ਉਹ ਆਪਦੇ ਘੋੜੇ ਨੂੰ ਘੋੜਾ ਵੀ ਨਹੀਂ ਸੀ ਕਹਿਣ ਦਿੰਦਾ, ਜਾਨਵਰ ਤਾਂ ਦੂਰ ਦੀ ਗੱਲ ਹੈ। ਉਹ ਕਹਿੰਦਾ ਸੀ ਵੀ ਇਹਦਾ ਨਾਂ ਲੈ ਕੇ ਇਹਨੂੰ ਬੁਲਾਓ, ਸੁਲਤਾਨ ਹੀ ਕਹੋ ਜਿਹਨੇ ਬੁਲਾਉਣਾ ਹੈ, ਵੀ ਨਹੀਂ ਪਸ਼ੂ ਨਹੀਂ ਕਹਿਣਾ ਕਿਸੇ ਨੇ ਵੀ। ਤੇ ਇਸੇ ਤਰ੍ਹਾਂ ਹੀ ਭਈ ਉਹਦਾ ਮੋਹ ਵੱਧਦਾ ਜਾਂਦਾ ਸੀ ਤੇ ਵਧੀਆ ਉਹਦਾ ਸਮਾਂ ਲੰਘਦਾ ਸੀ। ਉਹਦੇ ਸਿਰ ਤੇ ਉਹ ਬਸ ਜ਼ਿੰਦਗੀ ਕੱਟੀ ਜਾਂਦਾ ਸੀ। ਹੋਰ ਕੋਈ ਉਹਦਾ ਹੈ ਨਹੀਂ ਸੀ, ਨਾ ਮਾਂ ਪਿਓ, ਨਾ ਬੱਚਾ, ਕੁਛ ਨਹੀਂ ਸੀ, ਨਾ ਘਰ ਵਾਲੀ ਸੀ, ਬਸ ਉਹੀ ਉਹਦਾ ਇੱਕੋ ਇੱਕ ਸਹਾਰਾ ਸੀਗਾ। ਤੇ ਉੱਥੇ ਹੀ ਭਾਈ ਉਹ ਇਲਾਕੇ ਦੇ ਵਿੱਚ ਡਾਕੂ ਖੜਕ ਸਿੰਘ ਬਹੁਤ ਮਸ਼ਹੂਰ ਡਾਕੂ ਸੀ ਤੇ ਲੋਕ ਉਹਦਾ ਨਾਂ ਸੁਣ ਕੇ ਕੰਬਦੇ ਸੀ। ਤੇ ਗੱਲ ਹੁੰਦੀ ਹੁੰਦੀ ਉਹਦੀ ਕੰਨਾਂ ਤੱਕ ਵੀ ਪਹੁੰਚ ਗਈ ਵੀ ਇਸ ਤਰ੍ਹਾਂ ਇੱਕ ਸੁਲਤਾਨ ਘੋੜਾ ਹੈ। ਤੇ ਉਹਦੇ ਦਿਲ 'ਚ ਬੇਚੈਨੀ ਪੈਦਾ ਹੋ ਗਈ ਜਦੋਂ ਇੰਨੀ ਤਾਰੀਫ ਸੁਣੀ ਵੀ ਜਾ ਕੇ ਕੇਰਾਂ ਦਰਸ਼ਨ ਕਰਕੇ ਆਈਏ ਘੋੜੇ ਦੇ। ਤੇ ਇੱਕ ਦਿਨ ਭਈ ਉਹ ਦੁਪਹਿਰ ਵੇਲੇ ਬਾਬਾ ਭਾਰਤੀ ਦੇ ਕੋਲੇ ਆ ਪਹੁੰਚਿਆ ਤੇ ਆ ਕੇ ਨਮਸਕਾਰ ਕੀਤੀ। ਤੇ ਬਾਬੇ ਭਾਰਤੀ ਨੇ ਪੁੱਛਿਆ, ਕਹਿੰਦਾ, "ਕੀ ਹਾਲ ਆ ਖੜਕ ਸਿੰਘ?" ਉਹ ਕਹਿੰਦਾ ਵੀ ਠੀਕ ਹੈ, ਵਧੀਆ, ਵੀ ਦਇਆ ਤੁਹਾਡੀ। ਤੇ ਕਹਿੰਦਾ, "ਦੱਸ ਵੀ ਇੱਧਰ ਕਿਵੇਂ ਆਉਣੇ ਹੋਏ?" ਜਿਵੇਂ ਆਮ ਗੱਲਬਾਤ ਹੁੰਦੀ ਹੈ। ਤੇ ਉਹ ਕਹਿੰਦਾ ਵੀ ਇਸ ਤਰ੍ਹਾਂ ਬਹੁਤ, ਕਹਿੰਦਾ, ਮੈਂ ਨਾਂ ਸੁਣਿਆ ਹੈ ਸੁਲਤਾਨ ਦਾ, ਵੀ ਬਸ ਦੇਖਣ ਦੀ ਇੱਛਾ ਪੈਦਾ ਹੋਈ, ਵੀ ਤਾਂ ਕਰਕੇ ਆ ਗਿਆ। ਤੇ ਉਹ ਕਹਿੰਦਾ ਵੀ ਹਾਂ, ਜਿਹੜੀ ਗੱਲ ਤੈਂ ਸੁਣੀ ਹੈ ਵੀ ਉਹੀ ਗੱਲਬਾਤ ਹੈ, ਬਹੁਤ ਸੋਹਣਾ ਹੈ ਤੇ ਦੇਖ ਕੇ ਕਹਿੰਦਾ ਤੂੰ ਵੀ ਪ੍ਰਸੰਨ ਹੋ ਜਾਏਗਾ। ਤੇ ਬਹੁਤ ਉਹਨੇ ਭਈ ਉਹਦੀ ਪ੍ਰਸ਼ੰਸਾ ਕੀਤੀ ਆਪਦੇ ਘੋੜੇ ਦੀ, ਕਹਿੰਦਾ ਤੇਰਾ ਵੀ ਮਨ ਮੋਹ ਲੂਗਾ। ਤੇ ਉਹ ਖੜਕ ਸਿੰਘ ਉਹਨੂੰ ਦੁਬਾਰੇ ਜਵਾਬ ਦਿੰਦਾ ਹੈ, ਕਹਿੰਦਾ ਮੈਂ ਸੁਣਿਆ ਵੀ ਦੇਖਣ 'ਚ ਬਹੁਤ ਸੋਹਣਾ ਹੈ, ਤਾਂ ਹੀ ਬਸ ਦਰਸ਼ਨ ਦੀ ਪਿਆਸ ਖਿੱਚ ਲਿਆਈ ਮੈਨੂੰ। ਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਤੇਰੇ ਵੀ ਦਿਲ ਤੇ ਛਾਪ ਛੱਡੂਗਾ। ਵੀ ਬਹੁਤ ਜ਼ਿਆਦੇ ਉਹਨੇ ਆਪਦੀ ਭਈ ਤਾਰੀਫ ਕੀਤੀ ਆਪਦੇ ਸੁਲਤਾਨ ਦੀ। ਤੇ ਇਸ ਤਰ੍ਹਾਂ ਗੱਲਾਂ ਬਾਤਾਂ ਹੋਈਆਂ ਤੇ ਹੋਣ ਤੋਂ ਬਾਅਦ ਉਹ ਬਾਬਾ ਤੇ ਡਾਕੂ ਦੋਨੇ ਅਸਤਬਲ 'ਚ ਵਗ ਗਏ ਜਿੱਥੇ ਘੋੜਾ ਸੀਗਾ। ਤੇ ਉਹਨੇ ਘੋੜਾ ਦਿਖਾਇਆ ਬਹੁਤ ਰੀਝ ਨਾਲ ਤੇ ਪੂਰਾ ਘਮੰਡ ਉਹਨੂੰ ਵੀ ਇਹੋ ਜਿਹਾ ਤਾਂ ਜਾਨਵਰ ਹੈ ਨਹੀਂ। ਤੇ ਜਿਹੜਾ ਖੜਕ ਸਿੰਘ ਸੀ, ਉਹਨੇ ਵੀ ਘੋੜਾ ਬਹੁਤ ਹੈਰਾਨੀ ਨਾਲ ਦੇਖਿਆ, ਕਿਉਂਕਿ ਉਹਨੇ ਰੋਜ਼ ਘੋੜੇ ਦੀ ਸਵਾਰੀ ਕਰਨੀ ਹੁੰਦੀ ਸੀ, ਜਦੋਂ ਵੀ ਲੁੱਟ ਖਸੁੱਟ ਕਰਕੇ ਭੱਜਣਾ ਹੁੰਦਾ ਸੀ, ਤਾਂ ਕਰਕੇ ਉਹਨੇ ਹਜ਼ਾਰਾਂ ਹੀ ਘੋੜੇ ਦੇਖੇ ਸੀ। ਪਰ ਜਦੋਂ ਇਹ ਘੋੜਾ ਦੇਖਿਆ ਤਾਂ ਉਹਦੀਆਂ ਅੱਖਾਂ ਹੀ ਖੜ੍ਹ ਗਈਆਂ ਉਹਦੇ ਤੇ। ਐਸਾ ਕਹਿੰਦਾ ਘੋੜਾ ਕਦੇ ਦੇਖੇ ਨਹੀਂ, ਉਹਨੇ ਮਨ 'ਚ ਸੋਚਿਆ। ਤੇ ਸੋਚਾਂ ਦਾ ਸੋਚਦਾ ਸੋਚਦਾ ਕਹਿੰਦਾ ਨਸੀਬ ਦੀ ਗੱਲ ਹੈ ਵੀ ਐਡਾ ਸੋਹਣਾ ਜ਼ੋਰਾਵਰ ਤੇ ਕੱਦਾਵਰ ਘੋੜਾ, ਕਹਿੰਦਾ ਹੋਣਾ ਤਾਂ ਇਹ ਮੇਰੇ ਵਰਗੇ ਖੜਕ ਸਿੰਘ ਕੋਲੇ ਚਾਹੀਦਾ ਸੀ, ਪਰ ਇਹ ਸਾਧੂ ਨੇ, ਕਹਿੰਦਾ ਇਹ ਚੀਜ਼ਾਂ ਤੋਂ ਲੈਣਾ ਕੀ ਹੈ, ਇੱਥੇ ਬੰਨ੍ਹੀ ਰੱਖਦਾ ਹੈ, ਚੁੱਪਚਾਪ ਖੜ੍ਹਾ ਰਹਿੰਦਾ ਵਿਚਾਰਾ ਇਹ। ਤੇ ਇਹੀ ਗੱਲਾਂ ਭਾਈ ਮਨ 'ਚ ਸੋਚਦਾ ਸੋਚਦਾ ਚੁੱਪ ਕਰਿਆ ਖੜ੍ਹਾ ਉਹ ਘੋੜੇ ਕੋਲੇ। ਤੇ ਬਾਅਦ 'ਚ ਉਹਦੇ ਦਿਲ 'ਚ ਹਲਚਲ ਜਿਹੀ ਪੈਦਾ ਹੋਈ ਤੇ ਜਿਵੇਂ ਜਵਾਕਾਂ ਦੀ ਕਿਸੇ ਚੀਜ਼ ਲੈਣ ਵਾਸਤੇ ਬੇਚੈਨੀ ਵੱਧ ਜਾਂਦੀ ਹੈ, ਤੇ ਬਸ ਉਸੇ ਤਰ੍ਹਾਂ ਉਹਦੇ ਮਨ 'ਚ ਬੇਚੈਨੀ ਪੈਦਾ ਹੋ ਗਈ।
ਤੇ ਫਿਰ ਉਹ ਬੋਲਿਆ ਬਾਬੇ ਨੂੰ, ਕਹਿੰਦਾ, ਜੇ ਇਹਦੀ ਚਾਲ ਨਾ ਦੇਖ ਕੇ ਗਿਆ ਮੈਂ, ਫੇਰ ਮੇਰਾ ਗੇੜਾ ਦੁਬਾਰੇ ਵੱਜੂ। ਕਹਿੰਦਾ, ਬਾਬਾ ਬਣ ਕੇ ਇਹਨੂੰ ਤੋਰ ਕੇ ਦਿਖਾ। ਤੇ ਹੁਣ ਜਿਹੜਾ ਉਹ ਬਾਬਾ ਸੀ, ਉਹ ਵੀ ਵਿਚਾਰਾ ਹੈ ਤਾਂ ਇੱਕ ਤਰ੍ਹਾਂ ਦਾ ਆਮ ਮਨੁੱਖ ਹੀ ਸੀ, ਤੇ ਦੂਜੇ ਦੇ ਮੂੰਹੋਂ ਆਪਦੀ ਚੀਜ਼ ਦੀ ਪ੍ਰਸ਼ੰਸਾ ਸੁਣ ਕੇ ਉਹਦਾ ਵੀ ਦਿਲ ਬੇਚੈਨ ਹੋ ਗਿਆ। ਤੇ ਉਹਨੇ ਤਾਂ ਇੱਕ ਮਿੰਟ ਨਹੀਂ ਲਾਇਆ, ਘੋੜੇ ਨੂੰ ਖੋਲ੍ਹ ਕੇ ਬਾਹਰ ਲਿਆਇਆ ਤੇ ਫੇਰ ਕੇ ਉਹਦੀ ਢੂਹੀ ਤੇ ਹੱਥ ਬਹਿ ਗਿਆ ਤੇ ਕਰਨ ਲੱਗਿਆ ਸਵਾਰੀ। ਤੇ ਘੋੜਾ ਤਾਂ ਭਾਈ ਹਵਾ ਦੀ ਚਾਲ ਨਾਲ ਭੱਜਣ ਲੱਗਿਆ ਤੇ ਉਹਦੀ ਚਾਲ ਤੇ ਉਹਦੀ ਗਤੀ ਦੇਖ ਕੇ ਜਿਹੜਾ ਡਾਕੂ ਖੜਕ ਸਿੰਘ ਸੀ, ਉਹ ਤੋਂ ਭਾਈ ਆਪਦਾ ਦਿਲ ਨਾ ਬੋਚਿਆ ਜਾਵੇ। ਤੇ ਜਿਹੜਾ ਹੁਣ ਉਹ ਡਾਕੂ ਸੀ, ਉਹਨੇ ਕਿਹੜਾ ਕਿਸੇ ਚੀਜ਼ ਦੀ ਕੀਮਤ ਦੇਣੀ ਹੁੰਦੀ ਸੀ। ਜਿਹੜੀ ਚੀਜ਼ ਤੇ ਉਹਦਾ ਦਿਲ ਆ ਜਾਂਦਾ ਸੀ, ਬਸ ਉਹਨੂੰ ਐਂ ਲੱਗਦਾ ਸੀ ਵੀ ਕਿਹੜੇ ਵੇਲੇ ਮੇਰੇ ਅਧਿਕਾਰ 'ਚ ਆ ਜੇ। ਤੇ ਹੈ ਵੀ ਉਹ ਬਹੁਤ ਜ਼ੋਰਾਵਰ ਆਦਮੀ ਸੀ ਤੇ ਬਹੁਤ ਜ਼ਿਆਦੇ ਉਹਦੇ ਨਾਲ ਬੰਦੇ ਹੋਰ ਜੁੜੇ ਹੋਏ ਸੀ। ਤੇ ਜਾਂਦਾ ਜਾਂਦਾ ਜਦੋਂ ਉਹ ਤੋਂ ਰਿਹਾ ਨਾ ਗਿਆ ਤੇ ਬਾਬੇ ਨੂੰ ਕਹਿੰਦਾ, ਘੋੜਾ ਮੈਂ ਤੇਰੇ ਕੋਲੇ ਰਹਿਣ ਨਹੀਂ ਦਿੰਦਾ ਇਹ। ਤੇ ਇਹ ਗੱਲ ਸੁਣ ਕੇ ਭਾਈ ਜਿਹੜਾ ਉਹ ਸਾਧੂ ਸੀ ਵਿਚਾਰਾ, ਉਹ ਡਰ ਗਿਆ ਤੇ ਉਹਨੂੰ ਤਾਂ ਰਾਤ ਨੂੰ ਨੀਂਦ ਨਾ ਆਇਆ ਕਰੇ। ਸਾਰੀ ਰਾਤ ਘੋੜੇ ਦੇ ਕੋਲ ਹੀ ਅਸਤਬਲ ਦੇ ਵਿੱਚ ਮੰਜਾ ਡਾਹੀ ਉੱਥੇ ਹੀ ਬੈਠਾ ਰਿਹਾ ਕਰੇ। ਤੇ ਕਈ ਮਹੀਨੇ ਭਾਈ ਉਹਨੂੰ ਨੀਂਦ ਨਾ ਆਈ ਤੇ ਇਸੇ ਤਰ੍ਹਾਂ ਹੀ ਉਹਦੀ ਰਾਖੀ ਕਰਦਾ ਰਿਹਾ। ਤੇ ਸਮਾਂ ਬੀਤਦਾ ਗਿਆ, ਜਦੋਂ ਕਈ ਮਹੀਨੇ ਲੰਘ ਗਏ, ਉਹਨੇ ਸੋਚਿਆ ਵੀ ਹੁਣ ਕਿਹੜਾ ਆਊਗਾ ਇਦੂੰ ਬਾਅਦ, ਤੇ ਥੋੜ੍ਹਾ ਜਿਹਾ ਬੇਪਰਵਾਹ ਹੋ ਗਿਆ ਅੱਗੇ ਨਾਲੋਂ। ਪਰ ਫੇਰ ਵੀ ਕਦੇ ਨਾ ਕਦੇ ਉਹਨੂੰ ਕਦੇ ਕੋਈ ਭੈੜਾ ਸੁਪਨਾ ਆ ਜਾਣਾ ਸੁੱਤੇ ਪਏ ਨੂੰ, ਫੇਰ ਕਈ ਦਿਨ ਉਹਨੇ ਰੱਖਿਆ ਕਰਨੀ, ਬੈਠੇ ਰਹਿਣਾ। ਬਸ ਇਸੇ ਤਰ੍ਹਾਂ ਹੀ ਹੁਣ ਉਹਦਾ ਮਨ ਜਿਹਾ ਥੋੜ੍ਹਾ ਜਿਹਾ ਰਹਿੰਦਾ ਬੇਚੈਨ ਹੀ ਸੀ, ਡਰਿਆ ਹੋਇਆ ਸੀ। ਤੇ ਹੋਰ ਸਮਾਂ ਬੀਤਿਆ ਤੇ ਫੇਰ ਉਹਨੇ ਆਪਦੀ ਜਿਹੜੀ ਇਹ ਚੀਜ਼ ਸੀ ਸੁਪਨੇ ਆਉਣੇ, ਉਹਨੂੰ ਡਰ ਹੀ ਸਮਝਿਆ ਆਪਦਾ। ਕਹਿੰਦਾ ਮਨ ਦਾ ਡਰ ਸੁਪਨੇ ਬਣ ਕੇ ਆਈ ਜਾਂਦੇ ਨੇ, ਵੀ ਜੇ ਹੁਣ ਨੂੰ ਉਹਨੇ ਆਉਣਾ ਹੁੰਦਾ, ਕਦੋਂ ਦਾ ਆ ਗਿਆ ਹੁੰਦਾ, ਇੰਨਾ ਸਬਰ ਕਿੱਥੇ ਕਰਨਾ ਸੀ। ਜੇ ਉਹਨੇ ਚੋਰੀ ਕਰਨੀ ਹੁੰਦੀ, ਖੋਹ ਕੇ ਲਿਜਾਣਾ ਹੁੰਦਾ। ਤੇ ਥੋੜ੍ਹਾ ਜਿਹਾ ਹੋਰ ਬੇਪਰਵਾਹ ਹੋ ਗਿਆ। ਤੇ ਗੱਲ ਉਹੀ ਸੀ, ਜਦੋਂ ਉਹ ਉਹਦੇ ਬਿਨਾਂ ਰਹਿ ਨਹੀਂ ਸੀ ਸਕਦਾ, ਉਹਨੂੰ ਚੈਨ ਨਹੀਂ ਸੀ ਆਉਂਦਾ ਉਹਦੇ ਤੇ ਸਵਾਰੀ ਕਰੇ ਬਿਨਾਂ। ਤੇ ਇਸੇ ਤਰ੍ਹਾਂ ਹੀ ਇੱਕ ਦਿਨ ਸਮਾਂ ਆਇਆ ਤੇ ਉਹਦਾ ਫੇਰ ਦਿਲ ਕਰਿਆ ਵੀ ਅੱਜ ਇਹਦੇ ਤੇ ਬੈਠ ਕੇ ਸਵਾਰੀ ਕਰਕੇ ਆਈਏ। ਤੇ ਇਸੇ ਤਰ੍ਹਾਂ ਹੀ ਭਾਈ ਉਹ ਇੱਕ ਦਿਨ ਆਥਣ ਦਾ ਵੇਲਾ ਤੇ ਬੈਠਿਆ ਉਹਦੇ ਤੇ ਥਾਪੀ ਮਾਰ ਕੇ। ਤੇ ਸੁਲਤਾਨ ਵੀ ਇਹੀ ਉਡੀਕ ਕਰਦਾ ਸੀ ਵੀ ਮਾਲਕ ਕਦੋਂ ਸਵਾਰੀ ਕਰੂਗਾ। ਤੇ ਜਦੋਂ ਬਾਬਾ ਭਾਰਤੀ ਉਹ ਸੁਲਤਾਨ ਤੇ ਬੈਠਿਆ, ਉਹ ਵੀ ਹਵਾ ਹੀ ਬਣ ਗਿਆ ਤੇ ਉਹੀ ਪਹਿਲਾਂ ਵਾਲੇ ਰੰਗ ਦੁਬਾਰੇ ਚੱਲ ਪਏ। ਪਰ ਚੱਲਦੇ ਚੱਲਦੇ ਉਹਨੂੰ ਇੱਕ ਆਵਾਜ਼ ਸੁਣੀ, ਐਸੀ ਆਵਾਜ਼ ਆਈ, ਕਹਿੰਦਾ, "ਓ ਫਕੀਰੋ, ਗੱਲ ਸੁਣਦੇ ਜਾਇਓ, ਸੁਣ ਜੋ ਗੱਲ ਕੰਗਾਲ ਦੀ।" ਇਹ ਜਦੋਂ ਆਵਾਜ਼ ਉਹਦੇ ਕੰਨਾਂ 'ਚ ਪਈ ਤਾਂ ਬਾਬੇ ਨੇ ਘੋੜਾ ਰੋਕ ਲਿਆ ਤੇ ਦੇਖਿਆ ਇੱਕ ਅਪਾਹਜ ਬੰਦਾ, ਜੀਹਤੋਂ ਤੁਰਿਆ ਨਹੀਂ ਸੀ ਜਾਂਦਾ, ਇੱਕ ਦਰਖਤ ਦੀ ਛਾਂ ਹੇਠਾਂ ਉੱਥੇ ਡਿੱਗਿਆ ਪਿਆ ਹੈ। ਤੇ ਉਹਨੇ ਜਾ ਕੇ ਬਾਬੇ ਨੇ ਪੁੱਛਿਆ, ਕਿਉਂ ਫਕੀਰਾਂ ਵਾਲਾ ਮਨ ਸੀ ਉਹਦਾ, ਕਹਿੰਦਾ, "ਕੀ ਗੱਲ ਹੋ ਗਈ ਭਗਤਾ, ਕੀ ਦੁੱਖ ਹੋ ਗਿਆ?" ਤਾਂ ਉਹ ਅਪਾਹਜ ਨੇ ਹੱਥ ਜੋੜ ਕੇ ਕਿਹਾ, ਕਹਿੰਦਾ, "ਬਾਬਾ, ਤੈਨੂੰ ਦੀਂਹਦਾ ਹੀ ਆ, ਬਹੁਤ ਦੁਖਿਆਰਾ ਬੰਦਾ ਮੈਂ, ਮੇਰੇ ਤੇ ਦਇਆ ਕਰੋ।" ਕਹਿੰਦਾ, "ਇੱਥੋਂ ਮੇਰਾ ਪਿੰਡ ਰਾਮ ਵਾਲਾ 3 ਮੀਲ ਦੂਰ ਹੈ, ਮੈਂ ਉੱਥੇ ਜਾਣਾ ਹੈ।" ਕਹਿੰਦਾ, "ਜੇ ਘੋੜੇ ਤੇ ਬਿਠਾ ਕੇ ਲੈ ਜਾਈਂ, ਪਰਮਾਤਮਾ ਭਲਾ ਕਰੇ ਤੇਰਾ, ਰੰਗ ਲੱਗੇ ਰਹਿਣ।" ਤੇ ਉਹ ਲਵੇ ਲਾਉਣੇ ਦੇ ਪਿੰਡਾਂ ਦੇ ਲੋਕਾਂ ਨੂੰ ਜਾਣਦਾ ਸੀ ਬਾਬਾ, ਤੇ ਪੁੱਛਣ ਲੱਗਿਆ, ਕਹਿੰਦਾ, "ਉੱਥੇ ਕੌਣ ਆ ਤੇਰਾ?" ਤਾਂ ਦੱਸਣ ਲੱਗਿਆ, ਕਹਿੰਦਾ, "ਤੈਂ ਦੁਰਗਾ ਦੱਤ ਨਾਂ ਦਾ ਬੰਦਾ ਸੁਣਿਆ ਹੋਊਗਾ।" ਕਹਿੰਦਾ, "ਉਹ ਮੇਰੀ ਮਾਸੀ ਦਾ ਮੁੰਡਾ ਹੈ।" ਇਹ ਗੱਲ ਸੁਣ ਕੇ ਜਿਹੜਾ ਬਾਬਾ ਭਾਰਤੀ ਸੀ, ਉਹਨੂੰ ਵੀ ਐਂ ਜੇ ਲੱਗਿਆ ਵੀ ਬੰਦਾ ਤਾਂ ਮੈਂ ਜਾਣਦਾ, ਵੀ ਹੋ ਸਕਦਾ ਹੈ ਵੀ ਇਸੇ ਤਰ੍ਹਾਂ ਸੱਚ ਬੋਲਦਾ ਹੋਊਗਾ। ਕਿਉਂ ਉਹਦੇ ਮਨ 'ਚ ਉਹ ਗੱਲ ਹੈ ਹੀ ਨਹੀਂ ਸੀ, ਸਮਾਂ ਲੰਘ ਗਿਆ ਸੀ ਉਹ ਗੱਲ ਨੂੰ। ਤੇ ਉਹਨੇ ਉਹਨੂੰ ਭਾਈ ਉੱਤਰ ਕੇ ਆਪ ਘੋੜੇ ਤੇ ਬਿਠਾ ਕੇ ਤੇ ਮੂਹਰੇ ਆਪ ਤੁਰਿਆ ਜਾਂਦਾ ਹੈ, ਲਗਾਮ ਫੜੀ, ਤੇ ਉੱਤੇ ਉਹ ਅਪਾਹਜ ਬੰਦਾ ਬੈਠਾ ਜਾਂਦਾ ਹੈ। ਤੇ ਤੁਰਦੇ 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 ਜਦੋਂ ਉਹਨੂੰ ਵੀ ਯਕੀਨ ਜਿਹਾ ਹੋ ਗਿਆ ਵੀ ਬੰਦਾ ਚਲੋ ਵਿਚਾਰਾ ਟਿਕਿਆ ਬੈਠਾ ਹੈ, ਤੇ ਅੱਗੇ ਜਾ ਕੇ ਉਹਨੂੰ ਇੱਕ ਝਟਕਾ ਵੱਜਿਆ, ਤੇ ਝਟਕਾ ਜਦੋਂ ਵੱਜਿਆ, ਉਹਦੇ ਹੱਥ ਚੋਂ ਉਹਦੀ ਲਗਾਮ ਸੁੱਟ ਗਈ ਤੇ ਸਰੀਰ ਦੇ ਵਿੱਚੋਂ ਐਸੀ ਕੰਬਣੀ ਛਿੜੀ, ਹੈਰਾਨੀ ਦੀ ਕੋਈ ਹੱਦ ਨਾ ਰਹੀ। ਜਿਹੜਾ ਉਹ ਅਪਾਹਜ ਬੰਦਾ ਬਣਿਆ ਬੈਠਾ ਸੀ, ਉਹ ਡਾਕੂ ਖੜਕ ਸਿੰਘ ਸੀ। ਤੇ ਬਾਬਾ ਭਾਰਤੀ ਕੇਰਾਂ ਤਾਂ ਹੋ ਗਿਆ ਵਿਚਾਰਾ ਸੁੰਨ ਤੇ ਖੜ੍ਹਾ ਜਿਹਾ ਰਿਹਾ। ਫਿਰ ਜਦੋਂ ਥੋੜ੍ਹਾ ਜਿਹਾ ਅੱਗੇ ਜਾਣ ਲੱਗਿਆ, ਉਹਨੇ ਉਹਨੂੰ ਆਵਾਜ਼ ਮਾਰੀ, ਕਹਿੰਦਾ, "ਲੈ ਜਾ ਘੋੜਾ, ਪਰ ਇੱਕ ਗੱਲ ਸੁਣ ਕੇ ਜਾਈਂ, ਥੋੜ੍ਹਾ ਜਿਹਾ ਰੁਕ ਜਾ।" ਤੇ ਇਹ ਗੱਲ ਸੁਣ ਕੇ ਜਿਹੜਾ ਡਾਕੂ ਖੜਕ ਸਿੰਘ ਸੀ, ਥੋੜ੍ਹਾ ਜਿਹਾ ਦੂਰ ਜਾ ਖਲੋਤਾ ਤੇ ਗਰਦਨ ਪਿੱਛੇ ਨੂੰ ਕਰਕੇ ਕਹਿੰਦਾ, "ਦੱਸ, ਘੋੜਾ ਤਾਂ ਬਾਬਾ ਹੁਣ ਤੇਰਾ ਮਿਲਦਾ ਨਹੀਂ ਤੈਨੂੰ।" ਕਹਿੰਦਾ, "ਹੋਰ ਕੋਈ ਗੱਲ ਕਰਨੀ ਆ, ਕਰ ਲੈ।" ਤੇ ਉਹ ਬਾਬਾ ਭਾਰਤੀ ਥੋੜ੍ਹਾ ਜਿਹਾ ਉਹਦੇ ਨੇੜੇ ਗਿਆ ਤੇ ਐਸੀ ਅੱਖ ਨਾਲ ਉਹਨੂੰ ਦੇਖਿਆ ਜਿਵੇਂ ਬੱਕਰਾ ਕਸਾਈ ਨੂੰ ਦੇਖਦਾ ਹੁੰਦਾ ਹੈ, ਤੇ ਕਹਿਣ ਲੱਗਿਆ, ਕਹਿੰਦਾ, "ਕੋਈ ਸ਼ੱਕ ਨਹੀਂ, ਘੋੜਾ ਤੇਰਾ ਹੋ ਚੁੱਕਿਆ।" ਕਹਿੰਦਾ, "ਮੈਂ ਤੈਥੋਂ ਵਾਪਸ ਨਹੀਂ ਮੰਗਦਾ, ਕਿਉਂ ਅੱਜ ਨਹੀਂ ਤਾਂ ਕੱਲ੍ਹ ਨੂੰ ਦੁਬਾਰੇ ਲੈ ਜਾਏਂਗਾ, ਪਰ ਗੱਲ ਮੇਰੀ ਇੱਕ ਸੁਣ ਲੈ ਵੀ ਤੈਨੂੰ ਇੱਕ ਬੇਨਤੀ ਕਰਦਾ, ਬਸ ਹੱਥ ਜੋੜਦਾ ਵੀ ਮੇਰੀ ਬੇਨਤੀ ਸਵੀਕਾਰ ਕਰ ਲਈਂ, ਨਹੀਂ ਤਾਂ ਮੇਰਾ ਰਹਿੰਦਾ ਮਨ ਵੀ ਟੁੱਟ ਜੂਗਾ। ਤੇ ਉਹ ਅੱਗੋਂ ਡਾਕੂ ਕਹਿੰਦਾ, ਆਗਿਆ ਕਰੋ ਬਾਬਾ ਜੀ, ਹੈ ਤਾਂ ਮੈਂ ਤੁਹਾਡਾ ਦਾਸ ਹੀ ਆਂ, ਪਰ ਬਸ ਘੋੜੇ ਨੇ ਬੇਈਮਾਨ ਕਰਤਾ ਮਨ, ਤੇ ਘੋੜਾ ਨਹੀਂ ਪਰ ਹੁਣ ਵਾਪਸ ਦਿੰਦਾ। ਇਹ ਗੱਲ ਦੇ ਵਿਸ਼ੇ 'ਚ ਨਾ ਕੋਈ ਗੱਲ ਕਰਿਓ। ਤੇ ਬਾਬਾ ਭਾਰਤੀ ਉਹਨੂੰ ਕਹਿੰਦਾ, ਘੋੜੇ ਦੀ ਤਾਂ ਹੁਣ ਗੱਲ ਕਰ ਹੀ ਨਾ, ਤੇ ਮਨ 'ਚ ਨਾ ਇਹ ਗੱਲ ਲੈ ਕੇ ਆ ਵੀ ਮੈਂ ਤੈਥੋਂ ਵਾਪਸ ਮੰਗੂੰਗਾ। ਪਰ ਮੇਰੀ ਬੇਨਤੀ ਇਹ ਹੈ ਵੀ ਜਿਹੜੀ ਇਹ ਘਟਨਾ, ਇਹ ਗੱਲਬਾਤ ਇੱਥੇ ਹੋਈ ਹੈ, ਵੀ ਕਿਸੇ ਦੇ ਸਾਹਮਣੇ ਜਾ ਕੇ ਦੱਸੀਂ ਨਾ, ਵੀ ਜਿਹੜੀ ਗੱਲ ਇੱਥੇ ਹੋ ਗਈ, ਇੱਥੇ ਹੀ ਮਿੱਟੀ ਪਾ ਦੀਂ। ਇਹ ਗੱਲ ਸੁਣ ਕੇ ਭਾਈ ਜਿਹੜਾ ਡਾਕੂ ਖੜਕ ਸਿੰਘ ਸੀ, ਉਹ ਹੈਰਾਨੀ ਨਾਲ ਦੇਖਦਾ ਹੈ। ਕਿਉਂ ਉਹਨੇ ਸੋਚਿਆ ਸੀ ਵੀ ਹੁਣ ਘੋੜਾ ਲੈ ਕੇ ਇੱਥੋਂ ਭੱਜਣਾ ਪਊਗਾ, ਵੀ ਹੋ ਸਕਦਾ ਹੈ ਜਾ ਕੇ ਪਿੰਡ ਕਿਸੇ ਨੂੰ ਦੱਸੇ ਜਾਂ ਪੁਲਿਸ ਨੂੰ ਦੱਸੇ। ਉਹਨੇ ਇਹ ਸੋਚਿਆ ਸੀ, ਪਰ ਇਹ ਗੱਲ ਸੁਣ ਕੇ ਉਹਨੂੰ ਹੋਰ ਹੈਰਾਨੀ ਹੋਈ। ਉਹਨੇ ਸੋਚਿਆ ਵੀ ਇਹ ਗੱਲ ਜੇ ਮੈਂ ਕਿਸੇ ਨੂੰ ਦੱਸੂੰ ਵੀ ਇਹਦਾ ਤਾਂ ਕੋਈ ਨੁਕਸਾਨ ਨਹੀਂ, ਨੁਕਸਾਨ ਤਾਂ ਆਪਣਾ ਹੈ। ਤੇ ਬਹੁਤ ਸੋਚਿਆ, ਮੱਥਾ ਮਾਰਿਆ, ਪਰ ਗੱਲ ਸਮਝ ਨਾ ਆਈ। ਤੇ ਇਸ ਗੱਲ ਨੇ ਉਹਦੇ ਵੀ ਮਨ 'ਚ ਹਲਚਲ ਪੈਦਾ ਕਰਤੀ। ਤੇ ਹਾਰ ਕੇ ਉਹਨੇ ਵੀ ਆਪਦੀ ਨਿਗਾਹ ਉਹ ਬਾਬਾ ਭਾਰਤੀ ਦੇ ਚਿਹਰੇ ਤੇ ਗੱਡ ਲਈ। ਕਹਿੰਦਾ, ਇਹਦੇ 'ਚ ਕੀ ਡਰ ਆ ਸੋਨੂੰ ਵੀ ਮੈਂ ਗੱਲ ਗਾਹਾਂ ਨਾ ਦੱਸਾਂ? ਤਾਂ ਇਹ ਗੱਲ ਸੁਣ ਕੇ ਜਿਹੜਾ ਉਹ ਸਾਧੂ ਸੀ, ਉਹਨੇ ਜਵਾਬ ਦਿੱਤਾ, ਕਹਿੰਦਾ, ਜੇ ਲੋਕਾਂ ਨੂੰ ਇਹ ਘਟਨਾ ਦਾ ਪਤਾ ਲੱਗ ਗਿਆ, ਕਹਿੰਦਾ, ਮੁੜ ਕੇ ਕੋਈ ਕਿਸੇ ਗਰੀਬ ਜਾਂ ਅਪਾਹਜ ਤੇ ਭਰੋਸਾ ਨਹੀਂ ਕਰੂਗਾ। ਕਹਿੰਦਾ, ਮੁੜ ਕੇ ਕੋਈ ਗਰੀਬ ਦੀ ਮਦਦ ਨਹੀਂ ਕਰੂਗਾ ਤੇ ਲੋਕ ਰੋਲਦੇ ਫਿਰਨਗੇ, ਦੁਨੀਆ ਤੋਂ ਦਇਆ ਭਾਵਨਾ ਮੁੱਕ ਜੂਗੀ। ਇਹ ਗੱਲ ਕਰਦਾ ਕਰਦਾ ਉਹ ਘੋੜੇ ਸੁਲਤਾਨ ਕੰਨੀ ਦੇਖ ਕੇ, ਅੱਖਾਂ ਭਰ ਕੇ, ਮੂੰਹ ਮੋੜ ਕੇ ਉੱਥੋਂ ਤੁਰਦਾ ਕਹਿੰਦਾ, ਹੁਣ ਆਪਣਾ ਕੋਈ ਸਬੰਧ ਨਹੀਂ ਰਿਹਾ, ਜੇ ਮਿਲੇ ਤਾਂ ਅਗਲੇ ਜਨਮ 'ਚ ਮਿਲਾਂਗੇ। ਇਹ ਗੱਲ ਕਹਿ ਕੇ ਸੁਲਤਾਨ ਨੂੰ ਉੱਥੋਂ ਬਾਬਾ ਭਾਰਤੀ ਤੁਰ ਪਿਆ। ਪਰ ਜਿਹੜਾ ਡਾਕੂ ਸੀ, ਉਹ ਤੋਂ ਪਲਾਂਘ ਨਹੀਂ ਪੱਟੀ ਗਈ ਤੇ ਉਹੀ ਬਾਬੇ ਦੇ ਸ਼ਬਦ ਉਹਦੇ ਕੰਨਾਂ 'ਚ ਗੂੰਜਦੇ ਰਹੇ। ਉਹ ਸੋਚਦਾ ਸੀ ਵੀ ਕਿੱਡੇ ਉੱਚੇ ਤੇ ਕਿੰਨੇ ਪਵਿੱਤਰ ਵਿਚਾਰ ਨੇ, ਕਿੰਨੀ ਪਵਿੱਤਰ ਭਾਵਨਾ ਤੇ ਕਿੱਡਾ ਸੋਹਣਾ ਸੁਭਾਅ ਗਾ ਇਹ ਸਾਧੂ ਮਹਾਤਮਾ ਦਾ। ਤੇ ਇਸੇ ਪਵਿੱਤਰ ਭਾਵਨਾ ਦੇ ਨਾਲ ਇਹਨੇ ਇਹ ਘੋੜੇ ਦੀ ਪਾਲਣਾ ਪੋਸ਼ਣਾ ਕੀਤੀ ਹੈ ਤੇ ਕਿਵੇਂ ਇਹਨੂੰ ਦੇਖ ਕੇ ਇਹਦਾ ਚਿਹਰਾ ਫੁੱਲ ਵਾਂਗੂ ਖਿੜ ਜਾਂਦਾ ਹੈ। ਤੇ ਉਦਣ ਜਦੋਂ ਮੁਲਾਕਾਤ ਕਰਨ ਗਿਆ, ਉਦਣ ਵੀ ਦੱਸਦਾ ਸੀ ਵੀ ਮੈਂ ਤਾਂ ਇਹਦੇ ਬਿਨਾਂ ਇੱਕ ਪਲ ਨਹੀਂ ਰਹਿ ਸਕਦਾ। ਤੇ ਬਾਅਦ 'ਚ ਵੀ ਪਤਾ ਲੱਗਿਆ ਸੀ ਵੀ ਇਹਦੀ ਰਖਵਾਲੀ ਕਰਦਾ ਕਿੰਨੇ ਦਿਨਾਂ ਤੱਕ ਇਹ ਮਹਾਤਮਾ ਸੁੱਤਾ ਹੀ ਨਹੀਂ ਤੇ ਆਪਦੀ ਭਜਨ ਭਗਤੀ ਵੀ ਛੱਡਤੀ ਸੀ। ਪਰ ਅੱਜ ਜਦੋਂ ਮੈਂ ਇਹ ਘੋੜੇ ਨੂੰ ਖੋਹ ਕੇ ਲੈ ਚੱਲਿਆ ਤਾਂ ਤਿਉੜੀ ਨਹੀਂ ਪਾਈ ਮੱਥੇ ਤੇ, ਤੇ ਨਾ ਆਪਦਾ ਦੁੱਖ ਜ਼ਾਹਰ ਕੀਤਾ। ਪਰ ਖਿਆਲ ਆਇਆ ਉਹਨਾਂ ਲੋਕਾਂ ਦਾ ਜਿਹੜੇ ਅਪਾਹਜ ਨੇ, ਜਿਹੜੇ ਗਰੀਬ ਨੇ ਤੇ ਕਿਸੇ ਤੋਂ ਸਹਾਰਾ ਮੰਗਦੇ ਨੇ, ਵੀ ਉਹਨਾਂ ਦਾ ਭਰੋਸਾ ਨਾ ਖਤਮ ਹੋ ਜੇ। ਕਹਿੰਦਾ, ਇਹ ਮਨੁੱਖ ਨਹੀਂ, ਇਹ ਤਾਂ ਦੇਵਤਾ, ਦੇਵਤਾ। ਤੇ ਇਹ ਪਾਪ ਕਰਕੇ ਮੈਨੂੰ ਵੀ ਸਾਰੀ ਜ਼ਿੰਦਗੀ ਸ਼ਾਂਤੀ ਨਹੀਂ ਆਉਣੀ। ਤੇ ਉਸ ਤੋਂ ਥੋੜ੍ਹੇ ਸਮੇਂ ਬਾਅਦ ਜਦੋਂ ਰਾਤ ਦਾ ਹਨੇਰਾ ਹੋਇਆ ਤਾਂ ਉਹ ਡਾਕੂ ਖੜਕ ਸਿੰਘ ਬਾਬਾ ਭਾਰਤੀ ਦੇ ਮੰਦਰ ਪਹੁੰਚਿਆ ਤੇ ਜਦੋਂ ਚਾਰੇ ਪਾਸੇ ਸੰਨਾਟਾ ਸੀ, ਮੰਦਰ ਦੇ ਅੰਦਰ ਕੋਈ ਆਵਾਜ਼ ਨਹੀਂ ਸੀ ਸੁਣਾਈ ਦੇ ਰਹੀ, ਤਾਂ ਖੜਕ ਸਿੰਘ ਨੇ ਸੁਲਤਾਨ ਦੀ ਲਗਾਮ ਫੜੀ ਹੋਈ ਸੀ ਤੇ ਹੌਲੀ ਹੌਲੀ ਜਿਹੜਾ ਉਹ ਅਸਤਬਲ ਸੀਗਾ, ਉਹਦੇ ਫਾਟਕ ਤੇ ਜਾ ਪਹੁੰਚਿਆ। ਤੇ ਉਹ ਵੀ ਜਿਵੇਂ ਕੋਈ ਵਿਯੋਗੀ ਬੰਦਾ ਜਾਂ ਕੋਈ ਦੁੱਖ ਦਰਦ ਵਾਲਾ ਰਾਤ ਨੂੰ ਸੁੱਤਾ ਨਾ ਹੋਵੇ, ਉਹਦੀ ਅੱਖ ਵਾਂਗੂ ਖੁੱਲ੍ਹਾ ਪਿਆ ਸੀ। ਕਿਉਂ? ਜਿਹੜਾ ਆਥਣ ਵੇਲੇ ਬਾਬੇ ਦਾ ਨੁਕਸਾਨ ਹੋਇਆ ਸੀ, ਉਹਨੇ ਉਹਨੂੰ ਬਿਲਕੁਲ ਹੀ ਬੇਪਰਵਾਹ ਕਰਤਾ ਸੀ। ਹੁਣ ਉਹਦੇ ਕੋਲੇ ਖੋਣ ਵਾਸਤੇ ਕੁਛ ਨਹੀਂ ਸੀ ਬਚਿਆ। ਤੇ ਖੜਕ ਸਿੰਘ ਨੇ ਭਾਈ ਅੱਗੇ ਵਧ ਕੇ ਜਿਹੜਾ ਉਹ ਸੁਲਤਾਨ ਜਿੱਥੇ ਬੰਨ੍ਹਿਆ ਹੁੰਦਾ ਸੀ, ਉੱਥੇ ਜਾ ਕੇ ਬੰਨ੍ਹਤਾ ਤੇ ਆਪ ਆਰਾਮ ਨਾਲ, ਸਾਵਧਾਨੀ ਦੇ ਨਾਲ ਉਹਨੂੰ ਬੰਨ੍ਹ ਕੇ ਵਾਪਸ ਹੋ ਗਿਆ। ਤੇ ਜਦੋਂ ਬੰਨ੍ਹ ਕੇ ਵਾਪਸ ਮੁੜਦਾ ਸੀ, ਇੱਕ ਤਾਂ ਪਹਿਲੀ ਵਾਰੀ ਕੋਈ ਚੀਜ਼ ਲੁੱਟੀ ਹੋਈ ਵਾਪਸ ਕਰਨ ਗਿਆ ਸੀ ਜ਼ਿੰਦਗੀ ਦੇ ਵਿੱਚ, ਇਹ ਵੀ ਇੱਕ ਵੱਡੀ ਘਟਨਾ ਸੀ ਉਹਦੇ ਵਾਸਤੇ ਤੇ ਨਵੀਂ ਘਟਨਾ ਸੀ। ਤੇ ਉਸੇ ਸਮੇਂ ਉਹਦੀਆਂ ਅੱਖਾਂ 'ਚ ਇੱਕ ਨੇਕੀ ਦੇ ਹੰਝੂ ਆਏ, ਜਿਹੜੇ ਕਦੇ ਨਹੀਂ ਸੀ ਆਏ ਅੱਜ ਤੋਂ ਪਹਿਲਾਂ। ਤੇ ਇਹੀ ਚੀਜ਼ਾਂ ਹੁੰਦੇ ਹੁੰਦੇ ਰਾਤ ਦੇ ਹਨੇਰੇ ਦਾ ਤੀਜਾ ਪਹਿਰ ਸਮਾਪਤ ਹੋਇਆ ਤੇ ਚੌਥਾ ਪਹਿਰ ਜਦੋਂ ਸ਼ੁਰੂ ਹੋਇਆ ਤਾਂ ਉਹ ਮਹਾਤਮਾ ਨੇ ਆਪਦੀ ਕੁਟੀਆ ਚੋਂ ਬਾਹਰ ਨਿਕਲ ਕੇ ਠੰਡੇ ਪਾਣੀ ਨਾਲ ਇਸ਼ਨਾਨ ਕੀਤਾ ਤੇ ਉਸ ਤੋਂ ਮਗਰੋਂ ਜਿਵੇਂ ਕੋਈ ਸੁਪਨਾ ਚੱਲ ਰਿਹਾ ਹੋਵੇ, ਉਹਦੇ ਪੈਰ ਅਸਤਬਲ ਕੰਨੀ ਨੂੰ ਮੁੜ ਕੇ ਆਪ ਹੀ ਤੁਰ ਪਏ। ਪਰੰਤੂ ਜਦੋਂ ਉਹ ਫਾਟਕ ਤੇ ਪਹੁੰਚਿਆ ਤਾਂ ਉਹਨੂੰ ਉਹ ਗੱਲ ਯਾਦ ਆਈ ਤੇ ਉਹਦੇ ਪੈਰ ਨਿਰਾਸ਼ਾ ਦੇ ਨਾਲ ਉੱਥੇ ਹੀ ਰੁਕ ਗਏ ਤੇ ਉਹਦਾ ਮਨ ਭਾਰਾ ਹੋ ਗਿਆ ਤੇ ਇੱਕ ਹੰਝੂ ਰੁੜ੍ਹਿਆ। ਪਰ ਉਹ ਸੁਲਤਾਨ ਘੋੜੇ ਨੇ ਜਦੋਂ ਆਪਦੇ ਮਾਲਕ ਦੇ ਪੈਰਾਂ ਦੀ ਆਵਾਜ਼ ਸੁਣੀ ਤਾਂ ਉਹ ਜ਼ੋਰ ਨਾਲ ਹਿਣਕਿਆ ਤੇ ਉਹ ਮਹਾਤਮਾ ਨੂੰ ਯਕੀਨ ਤਾਂ ਨਹੀਂ ਆਇਆ, ਪਰ ਉਹ ਬਹੁਤ ਜ਼ਿਆਦਾ ਤੇਜ਼ੀ ਨਾਲ ਫਾਟਕ ਤੋਂ ਅੰਦਰ ਵੜਿਆ ਤੇ ਜਾ ਕੇ ਉਹ ਘੋੜੇ ਨੂੰ ਜੱਫੀ 'ਚ ਲੈ ਲਿਆ, ਜਿਵੇਂ ਕੋਈ ਚਿਰਾਂ ਦੇ ਵਿਛੜੇ ਮਾਂ ਪੁੱਤ ਮਿਲੇ ਹੋਣ। ਤੇ ਉਹਦੀਆਂ ਅੱਖਾਂ ਭਰ ਆਈਆਂ ਤੇ ਬਹੁਤ ਸਮੇਂ ਤੱਕ ਰੋਂਦਾ ਰਿਹਾ ਤੇ ਵਾਰ-ਵਾਰ ਉਹਦੀ ਪਿੱਠ ਤੇ ਹੱਥ ਫੇਰਦਾ, ਕਦੇ ਉਹਦੇ ਮੂੰਹ 'ਚ ਉਂਗਲਾਂ ਪਾਉਂਦਾ ਤੇ ਨਾਲ ਦੀ ਨਾਲ ਉਹ ਬਾਬੇ ਦੇ ਬੁੱਲ੍ਹ ਵੱਸੋਂ ਬਾਹਰ ਹੋ ਕੇ ਇਹੀ ਗੱਲ ਬੋਲੀ ਜਾਂਦੇ ਸੀ ਵੀ ਹੁਣ ਕੋਈ ਗਰੀਬ ਦੀ ਸਹਾਇਤਾ ਤੋਂ ਮੂੰਹ ਨਹੀਂ ਮੋੜਦਾ, ਪਰਮਾਤਮਾ ਸਾਰੀ ਸ੍ਰਿਸ਼ਟੀ 'ਚ ਦਇਆ ਭਾਵਨਾ ਬਣਾ ਕੇ ਰੱਖੇ। ਤੇ ਜਿਹੜਾ ਉਹ ਡਾਕੂ ਸੀ, ਉਹ ਵੀ ਦੂਰ ਖੜ੍ਹਾ ਇੱਕ ਦਰਖਤ ਓਹਲੇ ਦੇਖੀ ਜਾਂਦਾ ਸੀ ਤੇ ਅੱਖਾਂ ਭਰੀ ਖੜ੍ਹਾ ਉਹ ਵੀ ਆਪਦੇ ਭਰੇ ਮਨ ਨਾਲ ਉਹੀ ਗੱਲ ਦਾ ਫੇਰ ਪਛਤਾਵਾ ਕਰੀ ਜਾਂਦਾ ਸੀ। ਤੇ ਉਦੂੰ ਬਾਅਦ ਉਹਨੇ ਸੰਕਲਪ ਲਿਆ ਵੀ ਕਿਸੇ ਗਰੀਬ ਜਾਂ ਦੁਖੀਏ ਦਾ ਸਹਾਰਾ ਲੈ ਕੇ ਤੇ ਐਦੂੰ ਮਗਰੋਂ ਨਾ ਕਿਸੇ ਗਰੀਬ ਨੂੰ ਲੁੱਟਣਾ ਹੈ ਤੇ ਨਾ ਕਿਸੇ ਐਸਾ ਕੋਈ ਅਡੰਬਰ ਰਚਣਾ ਹੈ ਜਿਹਦੇ ਨਾਲ ਕਿਸੇ ਗਰੀਬ ਦਾ ਨੁਕਸਾਨ ਹੋਵੇ। ਤੇ ਇਸ ਤਰ੍ਹਾਂ ਭਾਈ ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਮੈਨੂੰ ਆਸ ਹੈ ਵੀ ਕਹਾਣੀ ਬਹੁਤ ਜ਼ਿਆਦਾ ਵਧੀਆ ਲੱਗੀ ਹੋਊਗੀ, ਕਿਉਂ ਚੰਗੀ ਚੀਜ਼ ਸਭ ਨੂੰ ਚੰਗੀ ਲੱਗਦੀ ਹੈ। ਤੇ ਇਸੇ ਆਸ ਨਾਲ ਇੱਕ ਬੇਨਤੀ ਕਰਦਾ ਵੀ ਕਮੈਂਟ ਜ਼ਰੂਰ ਕਰਿਆ ਕਰੋ ਤੇ ਇਹ ਦੱਸਿਆ ਕਰੋ ਵੀ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਤੁਸੀਂ ਦੇਖਦੇ ਹੋ। ਬਸ ਹੋਰ ਕੋਈ ਕਮਾਈ ਨਹੀਂ, ਇਹੀ ਚੀਜ਼ ਦੱਸ ਦਿਆ ਕਰੋ, ਇਹੀ ਸਭ ਤੋਂ ਵੱਡੀ ਪ੍ਰਸ਼ੰਸਾ ਲੱਗਦੀ ਹੈ। ਪਤਾ ਲੱਗ ਜਾਂਦਾ ਹੈ ਵੀ ਕਿੱਥੋਂ ਕਿੱਥੋਂ ਤੁਸੀਂ ਦੇਖਦੇ ਹੋ। ਤੇ ਆਪਦੇ ਪਿੰਡ, ਸ਼ਹਿਰ, ਪਤੇ ਠਿਕਾਣੇ ਦਾ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਨਾਂ ਲਿਖ ਕੇ ਵੀ ਅਸੀਂ ਇੱਥੋਂ ਦੇਖਦੇ ਹਾਂ। ਧੰਨਵਾਦ ਭਾਈ ਸਾਰਿਆਂ ਦਾ।